ਤੇ ਵੀ ਇਹ ਕਿਹਾ ਗਿਆ ਕਿ ਜ਼ਿਲ੍ਹਾ ਪ੍ਰਧਾਨ ਚੋਣ ਨਹੀਂ ਲੜੇਗਾ ਬਾਗੀ ਧੜੇ ਦੇ ਵੱਲੋਂ ਬਹੁਤ ਸਾਰੇ ਸੁਝਾਅ ਦਿੱਤੇ ਜਾ ਰਹੇ ਨੇ ਉਹਨਾਂ ਦੇ ਵਿੱਚੋਂ ਇਹ ਹੈ ਕਿ ਵੱਡੇ ਪੱਧਰ ਦੇ ਉੱਤੇ ਜਿਹੜੀ ਪਾਰਟੀ ਦੀ ਟਾਪ ਲੀਡਰਸ਼ਿਪ ਹੈ ਉਸ ਦੇ ਵਿੱਚ ਤਬਦੀਲੀ ਹੋਵੇ ਜੇਕਰ ਕਿਸੇ ਨੂੰ ਜ਼ਿਲ੍ਹਾ ਪ੍ਰਧਾਨ ਬਣਾ ਦਿੱਤਾ ਗਿਆ ਤਾਂ ਉਹ ਇਲੈਕਸ਼ਨ ਨਾਲ ਲੜੇ ਸ਼ਰਮਣੀ ਕਮੇਟੀ ਦੀ ਕਾਰਸ਼ੈਲੀ ਦੇ ਵਿੱਚ ਵੀ ਸੁਧਾਰ ਦੀ ਜ਼ਰੂਰਤ ਹੈ ਐਸਜੀਪੀਸੀ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਨੂੰ ਬੰਦ ਕੀਤਾ ਜਾਣਾ ਚਾਹੀਦਾ ਗੁਰਪ੍ਰਤਾਪ ਸਿੰਘ ਵਿਡਾਲਾ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਸਨ ਹਰਿੰਦਰਪਾਲ ਸਿੰਘ ਚੰਨੂ ਮਾਝਰਾ ਦੇ ਨਾਲ ਬਟਾਲਾ ਨੇ ਕਿਹਾ ਕਿ ਐਸਜੀਪੀਸੀ ਦੇ ਅਦਾਰਿਆਂ ਦੇ ਵਿੱਚ ਸਿਆਸੀ ਲੋਕਾਂ ਦੀ ਨਿਯੁਕਤੀ ਨਹੀਂ ਹੋਣੀ ਚਾਹੀਦੀ ਬਦਨਾਮ ਲੋਕਾਂ ਨੂੰ ਪਾਰਟੀ ਤੋਂ ਦੂਰ ਰੱਖਿਆ ਜਾਵੇ ਸਾਬਤ ਸੂਰਤ ਅਕਾਲੀ ਦਲ ਦੇ ਅਹੁਦੇਦਾਰ ਹੋਣ ਜਿਹੜੇ ਸਾਬਤ ਸੂਰਤ ਸਿੱਖ ਨੇ ਔਰ ਐਸਓਆਈ ਨੂੰ ਭੰਗ ਕਰਕੇ ਏਆਈ ਐਸਐਸਐਫ ਅੱਗੇ ਕਰ ਦਿੱਤੀ ਜਾਵੇ ਯਾਨੀ ਕਿ ਜਿਹੜੀ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਉਸ ਨੂੰ ਭੰਗ ਕਰ ਦਿੱਤਾ ਜਾਵੇ ਆਲ ਇੰਡੀਆ ਸਿਕਸ ਸਟੂਡੈਂਟ ਫੈਡਰੇਸ਼ਨ ਨੂੰ ਅੱਗੇ ਕੀਤਾ ਜਾਇਂ ਅੰਮ੍ਰਿਤਸਰ ਦੇ ਵਿੱਚ ਪਾਰਟੀ ਦਾ ਦਫਤਰ ਬਣਾਇਆ ਜਾਵੇ ਦੋ ਵਾਰ ਤੋਂ ਬਾਅਦ ਲਗਾਤਾਰ ਪ੍ਰਧਾਨ ਦਾ ਕਾਰਜਕਾਲ ਨਾ ਹੋਵੇ ਇੱਕ ਪਰਿਵਾਰ ਨੂੰ ਸਿਰਫ ਇੱਕ ਟਿਕਟ ਮਿਲੇ ਔਰ ਰਸੂਮਬਾਰ ਨੂੰ ਅਕਾਲ ਤਖਤ ਸਾਹਿਬ ਦੇ ਵਿੱਚ ਨਤਮਸਤਕ ਹੋਏਗਾ ਬਾਜੀ ਤੜਾ ਅਰਦਾਸ ਤੋਂ ਬਾਅਦ ਅਕਾਲੀ ਦਲ ਬਚਾਓ ਲਹਿਰ ਸ਼ੁਰੂ ਕੀਤੀ ਜਾਏਗੀ ਤਾਂ ਹੁਣ ਗੱਲ ਇਹ ਹੈ ਕਿ ਬਹੁਤ ਸਾਰੇ ਸੁਝਾਵਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਔਰ ਇੱਕ ਟਾਪ ਲੀਡਰਸ਼ਿਪ ਦੇ ਵਿੱਚ ਜਿਹੜੇ ਨਾਮ ਨੇ ਉਹਨਾਂ ਦੇ ਵਿੱਚ ਪ੍ਰਿੰਪ ਸਿੰਘ ਚੰਦਵਾਜਰਾ ਸਿਕੰਦਰ ਸਿੰਘ ਮਲੂਕਾ ਬੀਬੀ ਜਗੀਰ ਕੌਰ ਵਡਾਲਾ ਜੋ ਪ੍ਰੈਸ ਕਾਨਫਰੰਸ ਕਰ ਰਹੇ ਸੰਸੁਰਜੀਤ ਸਿੰਘ ਰਖੜਾ ਦਾ ਨਾਮ ਉਹਨਾਂ ਦੇ ਵਿੱਚ ਸ਼ਾਮਿਲ ਹੈ ਬਹੁਤ ਸਾਰੇ ਲੀਡਰ ਹੈਗੇ ਨੇ ਜਿਨ੍ਹਾਂ ਦਾ ਨਾਮ ਸ਼ਾਮਿਲ ਹੈ ਬਾਗੀ ਧੜੇ ਦੇ ਵਿੱਚ ਬਾਗੀ ਧੜਾ ਸੁਬੀਰ ਸਿੰਘ ਬਾਦਲ ਨੂੰ ਲਾਂਬੇ ਕਰਨ ਦੀ ਡਿਮਾਂਡ ਕਰ ਰਿਹਾ ਹੈ ਕਿ ਸੁਬੀਰ ਸਿੰਘ ਬਾਦਲ ਪ੍ਰਧਾਨਗੀ ਦਾ ਅਹੁਦਾ ਛੱਡ ਦੇਣ ਪੁਆਇੰਟ ਨੰਬਰ 2 ਉਹਨਾਂ ਦੇ ਵੱਲੋਂ ਜਿਹੜੀ ਟਾਪ ਲੀਡਰਸ਼ਿਪ ਹੈ ਉਸ ਦੇ ਵਿੱਚ ਵੀ ਤਬਦੀਲੀ ਦੀ ਮੰਗ ਕੀਤੀ ਜਾ ਰਹੀ ਹੈ ਤੇ ਪਾਰਟੀ ਦੇ ਸੰਵਿਧਾਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਡ ਕਰਨ ਨੂੰ ਕਹੀਆਂ ਜਾ ਰਹੀਆਂ ਨੇ ਜਿਵੇਂ ਕਿ ਆਮ ਤੌਰ ਤੇ ਹੁੰਦਾ ਕਿ ਜੇ ਕਿਸੇ ਨੂੰ ਜ਼ਿਲ੍ਹਾ ਪ੍ਰਧਾਨ ਲਗਾ ਦਿੱਤਾ ਤਾਂ ਫਿਰ ਉਹ ਇਲੈਕਸ਼ਨ ਜ਼ਰੂਰ ਲੜਦਾ ਹੈ ਹੁਣ ਇੱਕ ਜ਼ਿਲ੍ਹੇ ਦੇ ਵਿੱਚ ਕਈ ਸੀਟਾਂ ਹੁੰਦੀਆਂ ਨੇ ਕਿਸੇ 'ਚ 2 ਕਿਸੇ 'ਚ 4 ਸੀਟਾਂ ਕਿਸੇ 'ਚ 8-9 ਸੀਟਾਂ ਵੀ ਹੋ ਸਕਦੀਆਂ ਨੇ ਜ਼ਿਲ੍ਹੇ ਦੇ ਵਿੱਚ ਤਾਂ ਉਸ ਤਰੀਕੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਉਹ ਇਲੈਕਸ਼ਨ ਨਾਲ ਲੜੇ ਅੱਛਾ ਹਲਕਾ ਇਨਚਾਰਜ ਲਗਾਏ ਹੁੰਦੇ ਨੇ ਉਹਨਾਂ ਦੇ ਉੱਤੇ ਕੀ ਸਟੈਂਡ ਆ ਉਹ ਵੀ ਇੱਕ ਦੇਖਣਾ ਹੋਏਗਾ ਪਰ ਪ੍ਰੈਸ ਕਾਨਫਰੰਸ ਕਰਕੇ ਬਹੁਤ ਸਾਰੇ ਸੁਝਾਅ ਰੱਖੇ ਗਏ ਨੇ ਔਰ ਐਸਜੀਪੀਸੀ ਨੂੰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਵੀ ਸਟੇਟਮੈਂਟ ਦਿੱਤੀ ਗਈ ਕਿ ਉਹਨਾਂ ਦੀ ਕਾਰਜ ਪ੍ਰਣਾਲੀ ਦੇ ਵਿੱਚ ਸੁਧਾਰ ਕੀਤਾ ਜਾਵੇ ਜਿਹੜੇ ਅਹੁਦੇਦਾਰ ਨੇ ਉਹ ਕੌਣ ਹੋਣ ਉਹਨਾਂ ਦੇ ਉੱਤੇ ਧਿਆਨ ਰੱਖਿਆ ਜਾਵੇ ਬਹੁਤ ਸਾਰੇ ਸੁਝਾਅ ਹੈਗੇ ਨੇ ਤੁਹਾਨੂੰ ਬਿਆਨ ਸੁਣਮਾ ਲੇ। ਕੱਲ ਕਰਕੇ ਬਦਨਾਮੀ ਮੇਰੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਨੂੰ ਉਹ ਸੀਗਾ ਕਨਫਲਿਕਟ ਆਫ ਇੰਟਰਸਟ। ਪਰ ਤੁਸੀਂ ਤੁਹਾਨੂੰ ਪਤਾ ਹੀ ਹੈ ਸਾਰਾ ਕਨਫਲਿਕਟ ਆਫ ਇੰਟਰਸਟ ਕੀ ਆ? ਜੀ ਜਿਹੜਾ ਕੰਮ ਸਰਕਾਰ ਕਰਦੀ ਆ ਉਹੀ ਕੰਮ ਆਪਣੇ ਲੀਡਰ ਵੀ ਕਰਨ ਲੱਗ ਪੈਂਦੇ ਆ। ਫੇਰ ਸਰਕਾਰ ਦੇ ਉਹਨਾਂ ਅਦਾਰਿਆਂ ਨੂੰ ਨਿਸ਼ਾਨ ਹੁੰਦਾ ਆ ਤਾਂ ਆ ਲੱਗਦੀ ਆ ਚਾਹੇ ਤੁਸੀਂ ਕਰੋ ਮਾਈਨਿੰਗ ਦੀ ਗੱਲ ਕਰ ਲਓ ਚਾਹੇ ਤੁਸੀਂ ਕਰੋ ਟਰਾਂਸਪੋਰਟ ਦੀ ਗੱਲ ਕਰ ਲਓ ਚਾਹੇ ਤੁਸੀਂ ਕੇਬਲ ਦੀ ਗੱਲ ਕਰ ਲਓ ਜਾਂ ਹੋਰ ਬਹੁਤ ਸਾਰੇ ਇਦਾਂ ਦੇ ਅਦਾਰੇ ਆ ਜਿਹੜੇ ਇਸ ਗੱਲ ਕਰਕੇ ਘਾਟੇ ਚੱਲ ਗਏ ਜਾਂ ਬਦਨਾਮੀ ਮਿਲਿਰਨ ਨੂੰ ਕਰਕੇ ਆਪਣੇ ਸਿਆਸੀ ਲੀਡਰ ਉਹਦੇ ਤੇ ਜਾ ਕੇ ਦਖਲ ਦੇ ਕੇ ਉਹ ਬਹੁਤ ਵੱਡੇ ਪਦ ਤੇ ਉਹਨਾਂ ਨੇ ਮੁਨਾਫਾ ਘਟਿਆ ਤੇ ਤੇ ਸਾਡੇ ਨਾਲ ਇਸ ਸਮੇਂ ਐਸਜੀਪੀਸੀ ਦੇ ਅਹੁਦੇਦਾਰ ਗੁਰਚੰਦ ਸਿੰਘ ਗਰਵਾਲ ਜੀ ਜੁੜ ਰਹੇ ਨੇ ਗਰਵਾਲ ਸਾਹਿਬ ਬਹੁਤ ਬਹੁਤ ਸਵਾਗਤ ਹੈ ਬਹੁਤ ਸਾਰੀ ਸੁਝਾ ਦਿੱਤੇ ਜਾ ਰਹੇ ਨੇ ਕੱਲ ਤੱਕ ਸਾਫ ਵੀ ਪਹੁੰਚ ਰਿਹਾ ਹੈ ਬਾਗੀ ਤੜਾ ਸ਼ਰਮਣੀ ਅਕਾਲੀ ਦਲ ਦਾ ਪਹਿਲਾਂ ਤਾਂ ਐਸਜੀਪੀਸੀ ਨੂੰ ਲੈ ਕੇ ਉਹ ਕਹਿ ਰਹੇ ਨੇ ਕਿ ਸਿਆਸੀ ਦਖਲਅੰਦਾਜ਼ੀ ਬੰਦ ਹੋਣੀ ਚਾਹੀਦੀ ਹੈ। ਉਹਨਾਂ ਦੇ ਕਹਿਣ ਦਾ ਇੱਕ ਮਤਲਬ ਇਹ ਵੀ ਹੈ ਗੁਰਪ੍ਰਤਾਪ ਬਡਾਲਾ ਬੋਲ ਰਹੇ ਨੇ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਦਾ ਮਤਲਬ ਇਹ ਕਿ ਕੇਵੀ ਕੱਢਿਆ ਜਾ ਰਿਹਾ ਹੈ ਕਿ ਸਿਆਸੀ ਦਖਲਅੰਦਾਜ਼ੀ ਹੋ ਰਹੀ ਹੈ। ਉਸ ਨੂੰ ਬੰਦ ਕੀਤਾ ਜਾਵੇ। ਇੱਕ ਤਰੀਕੇ ਨਾਲ ਡਾਇਰੈਕਟਲੀ ਅਲੀਗੇਸ਼ਨ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਨੇ ਕਿ ਉਹ ਸਿਆਸੀ ਦਖਲਅੰਦਾਜ਼ੀ ਐਸਜੀਪੀਸੀ ਦੇ ਵਿੱਚ ਕਰਦੇ ਨੇ। ਉਸ ਨੂੰ ਬੰਦ ਕਰੋ। ਮੇਰੇ ਮਨ 'ਚ ਨਾਲ ਸਰਦਾਰ ਗੁਰਪ੍ਰਤਾਪ ਸਿੰਘ ਬਡਾਲਾ ਦੇ ਲਈ ਬਹੁਤ ਵੱਡੀ ਕਦਰ ਹੈ। ਜੀ। ਮੈਂ ਅੱਜ ਵੀ ਉਹਨਾਂ ਦੀ ਰਿਸਪੈਕਟ ਕਰਦਾ ਹਾਂ ਪਰ ਮੈਂ ਮੈਂ ਇਹਨਾਂ ਤੋਂ ਇਹ ਆਸ ਨਹੀਂ ਕਰਦਾ ਕਿ ਇਹ ਇਸ ਤਰ੍ਹਾਂ ਦੀ ਥੋਠੀ ਬਿਆਨਬਾਜ਼ੀ ਕਰਨਗੇ ਹੂੰ ਤੁਸੀਂ ਮੈਨੂੰ ਦੱਸੋ ਕਿ ਵਡਾਲਾ ਸਾਹਿਬ ਹਰ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਆ ਤੇ ਹਰ ਚੀਜ਼ ਦੇ ਵਿੱਚ ਨਾਲ ਸ਼ਮੂਲੀਅਤ ਰਹੇ ਆ ਹਰ ਗੱਲ 'ਚ ਸ਼ਾਮਲ ਰਹੇ ਆ ਆਕਾਲੀ ਦਲ ਦੀ ਮੈਨੂੰ ਲੱਗਦਾ ਕਿ ਇਹ ਸ਼ਾਇਦ ਵਡਾਲਾ ਸਾਹਿਬ ਉਹਨਾਂ 'ਚੋਂ ਨਹੀਂ ਜਿਹੜੇ ਕੋਈ ਸ਼੍ਰੋਮਣੀ ਆਕਾਲੀ ਦਲ ਲਈ ਕੋਈ ਫੈਸਲੇ ਲਏ ਜਾਂਦੇ ਆ ਚਾਰ ਕੀਤੀ ਜਾਂਦੀ ਹੈ ਇਹਦੇ ਬਡਾਲਾ ਸਾਹਿਬ ਉਹਨਾਂ ਵਿੱਚੋਂ ਇੱਕ ਨੇ ਜਿਨ੍ਹਾਂ ਨਾਲ ਅਕਸਰ ਹੁੰਦੀ ਹੈ ਜੀ ਅੱਜ ਉਹ ਕੀ ਕਹਿੰਦੇ ਕੀ ਨਹੀਂ ਕਹਿੰਦੇ ਪਰ ਮੈਂ ਮੈਂ ਬਕਾਇਦਾ ਇਸ ਜਲਦੇ ਹੱਥ ਰੱਖ ਕੇ ਕਹਿ ਸਕਦਾ ਦੂਜੀ ਗੱਲ ਜਿਹੜੀ ਇਹ ਕਹਿੰਦੇ ਸ਼੍ਰੋਮਿਕ ਕਮੇਟੀ ਵਿੱਚ ਦਖਲ ਹੈ ਮੈਂ ਇਹ ਕਹਿਣਾ ਇਹਨਾਂ ਨੂੰ ਇਹਨਾਂ ਨੂੰ ਮੈਂ ਇਹੋ ਹੀ ਗੱਲ ਕਰਦਾ ਕਿ ਬਡਾਲਾ ਸਾਹਿਬ ਪਹਿਲੀ ਗੱਲ ਤਾਂ ਮੈਨੂੰ ਤੁਹਾਨੂੰ ਇਹ ਕਹਿਣ ਦੀ ਲੋੜ ਨਹੀਂ ਹਮ ਹੁਣ ਤੁਸੀਂ ਮੈਨੂੰ ਦੱਸੋ ਕਿ ਐਤ ਕੀ ਅ ਇੱਕ ਹਫ਼ਤਾ ਪਹਿਲਾਂ ਜੀ ਨਾਮ ਅਨਾਉਂਸ ਕਰ ਦਿੱਤਾ ਗਿਆ ਇਹ ਪਰਚੀਆਂ ਲਿਫਾਫੇ ਸਾਰੇ ਕੁਝ ਰੱਦ ਹੋ ਗਏ ਠੀਕ ਹੈ ਜੀ ਜਿੰਨੇ ਮੈਂਬਰ ਆ ਉਹਨਾਂ ਮੈਂਬਰਾਂ ਦੀ ਆਪਣੀ ਆਪਣੀ ਜ਼ਮੀਰ ਹੈ ਤੇ ਵੋਟ ਸਾਰੀ ਗੁਪਤ ਪੈਂਦੀ ਆ ਹੂੰ ਠੀਕ ਹੈ ਨਹੀਂ ਤੇ ਕਿਸੇ ਨੂੰ ਕੋਈ ਕੋਈ ਜੋਕੇ ਨਹੀਂ ਲਿਆਇਆ ਜਾਂਦਾ ਵੀ ਅਸੀਂ ਜੀ ਮੈਂਬਰ ਚੁੱਕੇ ਲੈ ਗਏ ਤੇ ਉਹ ਮੈਂਬਰਾਂ ਨੂੰ ਰਿਜ਼ੋਰਟ 'ਚ ਰੱਖਿਆ ਜਾਂਦਾ ਹਰ ਮੈਂਬਰ ਆਪਣੇ ਘਰ ਤੋਂ ਆ ਕੇ ਆਪਣੇ ਮਨ ਦੇ ਨਾਲ ਵੋਟ ਪਾਉਂਦਾ ਠੀਕ ਹੈ ਠੀਕ ਹੈ ਨਹੀਂ ਉਸ ਕਰਕੇ ਇਹਦੇ 'ਚ ਹੁਣ ਅਸੀਂ ਕੀ ਕਹਿ ਦਈਏ ਵੀ ਇਹ ਸਿਆਸਤ ਆ ਹਮ ਹੁਣ ਪਰ ਗੁਰਚੰਨ ਗਰਵਾਲ ਜੀ ਨੇ ਗਰਵਾਲ ਸਾਹਿਬ ਦੇਖੋ ਜਿੰਨੇ ਵੀ ਐਲੀਗੇਸ਼ਨਸ ਜਾਂ ਸੁਝਾਅ ਦੇ ਰਹੇ ਨੇ ਤੁਸੀਂ ਉਹਨਾਂ ਵਾਲੇ ਪਾਸੇ ਜਾਣ ਦੀ ਥਾਂ ਤੋਂ ਲੱਗਦਾ ਕਿ ਉਹਨਾਂ ਦੇ ਵਿੱਚ ਕੋਈ ਦਮ ਨਹੀਂ ਹੈ ਉਹ ਚਾਹੇ ਐਸਜੀਪੀਸੀ ਨੂੰ ਲੈ ਕੇ ਬੋਲ ਰਹੇ ਹੋ ਮੈਨੂੰ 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 ਮੁਰਾਲਾ ਸਾਹਿਬ ਜੇ ਤੁਹਾਡੇ ਨਾਲ ਲਾਈਨ ਤੇ ਆ ਤੇ ਮੈਨੂੰ ਦੱਸੋ ਵੀ ਇਹਦੇ 'ਚ ਇਹਦੇ 'ਚ ਬਾਦਲ ਪਰਿਵਾਰ ਦਾ ਕੀ ਕੀ ਮਸਲਾ ਜੀ ਇੱਕ ਕਹਿੰਦੇ ਸਿਆਸੀ ਦਖਲਅੰਦਾਜ਼ੀ ਹੈ ਤੁਸੀਂ ਕਹਿੰਦੇ ਸਿਆਸੀ ਦਖਲਅੰਦਾਜ਼ੀ ਨਹੀਂ ਹੈ ਨਹੀਂ ਮੈਨੂੰ ਦੱਸੋ ਮੈਨੂੰ ਦੱਸੋ ਕਿ ਛਲੋਣੀ ਕਮੇਟੀ ਚ ਕਿਹੜੀ ਥਾਂ ਤੇ ਸਿਆਸੀ ਦਖਲਅੰਦਾਜ਼ੀ ਹੂੰ ਮੈਨੂੰ ਇੱਕ ਇੱਕ ਗੱਲ ਦੱਸ ਦੇਣ ਪ੍ਰਧਾਨ ਬਣਾਉਣ ਚ ਦਖਲਅੰਦਾਜ਼ੀ ਉਹਨਾਂ ਦੀ ਹੋ ਸਕਦੀ ਆ ਉਸ ਪ੍ਰਧਾਨ ਦੇ ਲਈ ਮੌਕੇ ਤੇ ਨਹੀਂ ਸਵਾਫਾ ਕਢਿਆ ਸੀ ਜੀ ਉਹਨਾਂ ਨੇ ਇੱਕ ਹਫ਼ਤਾ ਪਹਿਲਾਂ ਐਲਾਨ ਕਰਤਾ ਭਾਈ ਆਪਣੇ ਮੈਂਬਰ ਵੇਖ ਲਓ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹ ਦੇ ਦਿਓ ਜਾਂ ਹੋਰ ਕਰ ਲਓ ਬੀਬੀ ਜੀ ਵੇਖ ਲਓ ਹੁਣ ਬੀਬੀ ਜੀ ਨੇ ਕਿਹੜਾ ਘਟ ਕੀਤਾ ਸੀ ਜੀ ਤੁਸੀਂ ਵੇਖੋ ਕਿ ਹੁਣ ਬੀਬੀ ਜੀ ਜਦੋਂ ਇਹਨਾਂ ਦੇ ਨਾਲ ਬੈਠੇ ਆ ਹੁਣ ਮੈਨੂੰ ਬਟਾਲਾ ਸਾਹਿਬ ਮੈਂ ਬੇਨਤੀ ਕਰਾਂਗਾ ਕਿ ਬਟਾਲਾ ਸਾਹਿਬ ਸਹੀ ਇਹ ਗੱਲ ਦਾ ਜਵਾਬ ਦੇਣ ਕਿ ਬੀਬੀ ਜਗੀਰ ਕੌਰ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਮਤ ਲਈ ਕਿ ਨਹੀਂ ਲਈ ਇੱਕੋ ਗੱਲ ਹੀ ਦੱਸਣਾ ਆਪਣੇ ਧਰਮ ਕਰਮ ਦੇ ਮੱਦੇਨਜ਼ਰ ਠੀਕ ਹੈ ਤੇ ਅੱਜ ਬੀਬੀ ਜੀ ਹੁਣੇ ਬਟਾਲਾ ਸਾਹਿਬ ਦੇ ਸਾਥੀ ਨੇ ਤੇ ਉਹ ਉਹ ਸਵਾਲ ਕਰ ਰਹੇ ਨੇ ਮੈਂ ਨਹੀਂ ਕਹਿੰਦਾ ਕਿ ਸਵਾਲ ਕਰਨਾ ਗੁਨਾਹ ਹੈ ਸਗਲਾ ਸਵਾਲ ਕਰਨਾ ਚਾਹੀਦਾ ਜੀ ਸਵਾਲ ਕੋਈ ਵੀ ਬੰਦਾ ਆਜ਼ਾਦ ਹੈ ਹਰ ਬੰਦਾ ਆਜ਼ਾਦ ਹੈ ਆਪਣੇ ਆਪ ਦੇ ਵਿੱਚ ਕੋਈ ਵੀ ਸਵਾਲ ਪੁੱਛ ਸਕਦਾ ਹੈ ਪਰ ਬਡਾਲਾ ਸਾਹਿਬ ਤੋਂ ਮੈਂ ਇਸ ਤਰ੍ਹਾਂ ਦੀ ਆਸ ਕਰਾਂ ਕਿ ਉਹ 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 ਕੋਈ ਝੋਥੀ ਰਾਜਨੀਤੀ ਕਰਨ ਮੈਨੂੰ ਮੇਰੇ ਦਿਲ ਦੇ ਉਹਨਾਂ ਦੀ ਲਈ ਇੱਕ ਅਜਿਹੀ ਬਹੁਤ ਵੱਡੀ ਰਿਸਪੈਕਟ ਹੈ ਨਹੀਂ ਮੈਂ ਮੈਂ ਚਲੋ ਗਰਵਲ ਸਾਹਿਬ ਮੈਂ ਕੋਸ਼ਿਸ਼ ਕਰ ਰਹੇ ਹਾਂ ਕਿ ਬਡਾਲਾ ਸਾਹਿਬ ਫੋਨਲਾਈਨ ਦੇ ਉੱਤੇ ਨਾਲ ਆ ਜਾਣ ਤਾਂ ਗੱਲ ਹੋਰ ਥੋੜੀ ਕਲੀਅਰ ਹੋ ਜਾਏਗੀ ਪਰ ਇੱਕ ਹੋਰ ਸਵਾਲ ਇਹ ਹੈ ਕਿ ਤੁਸੀਂ ਤੁਸੀਂ ਇਹ ਸਮਝਦੇ ਹੋ ਕਿ ਜਿਹੜੀ ਸਿਆਸੀ ਦਖਲਅੰਦਾਜ਼ੀ ਦਾ ਇਲਜ਼ਾਮ ਲੱਗਦਾ ਏ ਉਹ ਸਿਰਫ ਪ੍ਰਧਾਨ ਦੀ ਚੋਣ ਤੱਕ ਸੀਮਿਤ ਹੈ ਨਹੀਂ ਨਹੀਂ ਮੈਨੂੰ ਦੱਸ ਮੈਂ ਤਾਂ ਗੱਲ ਕਹਿ ਰਿਹਾ ਜੀ ਦੱਸੋ ਤਾਂ ਸਹੀ ਨਾ ਵੀ ਇੱਥੇ ਸਿਆਸੀ ਮਰਮਡਾਗੀ ਹੋ ਰਹੀ ਆ ਹੂੰ ਕੋ ਮੜਾ ਮਟਾ ਦਾ ਪੁਆਇੰਟ ਦੱਸੋ ਨਾ ਵੀ ਮੈਨੇਜਰ ਲੱਗ ਗਿਆ ਕੋਈ ਹੋਰ ਲੱਗ ਗਿਆ ਕੋਈ ਫੰਡ ਜਾਰੀ ਹੋ ਗਿਆ ਕੀ ਹੋ ਗਿਆ ਦੱਸੋ ਤਾਂ ਸਹੀ ਤੇ ਉਹਦਾ ਅਸੀਂ ਜਵਾਬ ਦੇਵਾਂਗੇ ਹੁਣ ਮੈਂ ਕੋਈ ਪਹਿਲਾਂ ਤਾਂ ਚਲੋ ਮੈਂ ਮੰਨਿਆ ਗੱਲ ਕਿ ਅੱਜ ਤੋਂ 11 ਸਾਲ ਪਹਿਲਾਂ ਮੈਨੂੰ ਸਿਸਟਮ ਦਾ ਨਹੀਂ ਪਤਾ ਅੱਜ ਮੈਨੂੰ ਇਹ ਸਿਸਟਮ ਦਾ ਪਤਾ ਵਾ 4-5 ਸਾਲ ਤੋਂ ਤਾਂ ਮੈਂ ਬਹੁਤ ਸਾਰੀਆਂ ਗੱਲਾਂ ਦੇ ਬਾਰੇ ਪੂਰਾ ਕਲੀਅਰ ਆ ਮੈਂ ਹਰ ਗੱਲ ਦਾ ਜਵਾਬ ਦੇ ਸਕਦਾ ਜੇ ਮੈਂ ਇਹ ਵੀ ਕਹਿ ਸਕਦਾ ਕਿ ਜਿੱਥੇ ਵੀ ਕੋਈ ਮੈਂ ਨਹੀਂ ਇਹ ਗੱਲ ਮੈਂ ਕਹਿਣ ਦਾ ਨਹੀਂ ਕਿ 100% ਸਿਸਟਮ ਨੂੰ ਅਸੀਂ ਕਲੀਨ ਕਰ ਛਕੇ ਆ 100% ਤਾਂ ਕਿਤੇ ਵੀ ਨਹੀਂ ਹੁੰਦਾ ਤੇ ਮੈਂ ਉਹਦੇ ਵਿੱਚ ਕੋਸ਼ਿਸ਼ ਤੁਹਾਡੀ ਮਨਸ਼ਾ ਕੀ ਆ ਉਹ ਉਹਦਾ ਜਿਹੜਾ ਦੇਖਣਾ ਚਾਹੀਦਾ ਉਹ ਇਸ ਕਰਕੇ ਇਹ ਆਪਾਂ ਇੱਕ ਡਾਇਲੌਗ ਬਣ ਗਿਆ ਕਿ ਸਿਆਸੀ ਦਖਲਦਾਜੀ ਪਰ ਸਿਆਸੀ ਦਖਲਦਾਜੀ ਤਾਂ ਤੁਹਾਡੀ ਵੀ ਨਾਲ ਹੀ ਰਹੀ ਆ ਇੰਨੇ ਸਾਲ ਤੋਂ ਜੇ ਤੁਸੀਂ ਉਹਨੂੰ ਸਿਆਸੀ ਦਖਲਦਾਜੀ ਕਹਿੰਦੇ ਹੋ ਤੇ ਫਿਰ ਤੁਸੀਂ ਵੀ ਇਹਦੇ ਵਿੱਚ ਭਾਈਵਾਲ ਰਹੇ ਹੋ ਇਹ ਗੱਲਾਂ ਨਾ ਕਰੋ ਗੱਲ ਜਿਹੜੀ ਕਰਨ ਵਾਲੀ ਆ ਉਹ ਇਹ ਕਰੋ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਅਕਾਲੀ ਦਲ ਦੇ ਅੰਦਰ ਇੱਕ ਮੰਤਨ ਹੋਣਾ ਚਾਹੀਦਾ ਉਸ ਮੰਤਨ ਦਾ ਜਿਹੜਾ ਫੈਸਲਾ ਵਾਸਤਵਜਾ ਹੋਣਾ ਚਾਹੀਦਾ ਜੀ ਹੁਣ ਜਦੋਂ ਬੜਾਲਾ ਸਾਹਿਬ ਕਹਿੰਦੇ ਵੀ ਅਸੀਂ ਤਾਂ ਬਾਗੀ ਹੋ ਗਏ ਹੁਣ ਜਦੋਂ ਇਹਨਾਂ ਨੂੰ ਬਾਗੀ ਕਹਿੰਦੇ ਆ ਤੇ ਬੜਾਲਾ ਸਾਹਿਬ ਕਹਿੰਦੇ ਜੀ ਤੁਸੀਂ ਗਲਤ ਗੱਲ ਕਰਦੇ ਮੈਂ ਕਹਿੰਦਾ ਤੁਸੀਂ ਇਹ ਗੱਲ ਕਹਿ ਲਓ ਅੱਜ ਅੱਜ ਸਾਡੇ ਪ੍ਰਧਾਨ ਸਾਹਿਬ ਨੇ ਇੱਕ ਜ਼ਿਕਰ ਕੀਤਾ ਕਿ ਸਾਡੇ ਇਹਨਾਂ ਦਾ ਵਿਚਾਰਧਾਰਕ ਮਤ ਪੇਸ਼ਦਾ ਮੈਂ ਕਹਿੰਦਾ papa ਇਹੋ ਹੀ ਗੱਲ ਕਹਿ ਦਿੰਦੇ ਵਿਚਾਰਦਾਰਕ ਮਤ ਪੇਜਦਾ ਵਿਚਾਰਦਾਰਕ ਮਤ ਸਾਡੇ ਕਿਸੇ ਨਾਲ ਗੁੱਲ ਸਕਦੇ ਆ ਅਸਲ ਵਿੱਚ ਮੈਂ ਤੁਹਾਨੂੰ ਕਲੀਅਰ ਦੱਸਾਂ ਕਿ ਵੋਟਾਂ ਜਦੋਂ ਪੈਂਦੀਆਂ ਤੇ ਵੋਟਰਾਂ ਦੇ ਵਿੱਚ ਜਦੋਂ ਪੈਂਦੀਆਂ ਤੇ ਅਸੀਂ ਉਹਦੇ 'ਚ ਇਹ ਗੱਲ ਕਹਿੰਦੇ ਆ ਤੇ ਮੈਂ ਖਾਸ ਤੌਰ ਤੇ ਕਹਿਣਾ ਹੁੰਦਾ ਕਿ ਇੱਕ ਪ੍ਰਧਾਨ ਨੂੰ ਵੋਟ ਪਾਉਂਦੇ ਆ ਇੱਕ ਪ੍ਰਧਾਨ ਦੇ ਉਲਟ ਵੋਟ ਪਾਉਂਦੇ ਆ ਤੇ ਅਸੀਂ ਕਦੇ ਨਹੀਂ ਕਿਹਾ ਕਿ ਇਹ ਇਹ ਜਿਹੜੇ ਆ ਵਿਰੋਧੀ ਧਿਰ ਦੇ ਲੋਕ ਕਿਉਂਕਿ ਜਿੰਨਾ ਲੋਕਾਂ ਨੂੰ ਛਲੋਣੀ ਕਮੇਟੀ ਚੁਣ ਕੇ ਭੇਜਿਆ ਉਹਨਾਂ ਨੇ ਸੇਵਾ ਕਰ ਲਈ ਭੇਜਿਆ ਠੀਕ ਹੈ ਸਾਡੇ ਵਿਚਾਰ ਨਹੀਂ ਮਿਲ ਸਕਦੇ ਇਹ ਤਾਂ ਇਹ ਕੋਈ ਵਿਚਾਰ ਨਾ ਮਿਲਨੇ ਤੋਂ ਬਹੁਤ ਵੱਡੀ ਕਹਿੰਦੇ ਹੁੰਦੇ ਆ ਤੋਂ ਬਹੁਤ ਵੱਡਾ ਮਸਲਾ ਨਹੀਂ ਹੈਗਾ ਨਹੀਂ ਬਿਲਕੁਲ ਹੈ ਗੱਲ ਇਹ ਕਿ ਹਰ ਕਿਸ ਦੀ ਆਪਣੀ ਵਿਚਾਰਧਾਰਾ ਹੋ ਸਕਦੀ ਹੈ ਵਿਚਾਰਧਾਰਾ ਦੀ ਗੱਲ ਇਹ ਨਹੀਂ ਪਰ ਗਰੇਵਾਲ ਸਾਹਿਬ ਹੁਣ ਤੁਸੀਂ ਇਹ ਦੱਸੋ ਚਲੋ ਇੱਕ ਇੱਕ ਹੋਰ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਵਿਡਾਲਾ ਸਾਹਿਬ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ ਗੁਰਪ੍ਰਤਾਪ ਸਿੰਘ ਵਿਡਾਲਾ ਵਿਡਾਲਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਅਸੀਂ ਆਪਣੇ ਦਰਸ਼ਕਾਂ ਨੂੰ ਸੁਣਾਇਆ ਤੁਹਾਡਾ ਬਿਆਨ ਐਸਜੀਪੀਸੀ ਤੇ ਅਕਾਲੀ ਦਲ ਨੂੰ ਲੈ ਕੇ ਅਕਾਲੀ ਦਲ ਦੇ ਸੰਵਿਧਾਨ ਦੇ ਵਿੱਚ ਕੋਈ ਚੀਜ਼ਾਂ ਨੂੰ ਐਡ ਕਰਨ ਨੂੰ ਲੈ ਕੇ ਤੁਸੀਂ ਬਹੁਤ ਸਾਰੇ ਸੁਝਾਅ ਦਿੱਤੇ ਨੇ ਇਸ ਸਮੇਂ ਸਾਡੇ ਨਾਲ ਗੁਰਚਰਨ ਸਿੰਘ ਗਰੇਵਾਲ ਜੀ ਫੋਨ ਲਾਈਨ ਦੇ ਉੱਤੇ ਆਲਰੇਡੀ ਜੁੜੇ ਹੋਏ ਨੇ ਐਸਜੀਪੀਸੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਮਟੜਾ ਸਾਹਿਬ ਗਰੇਵਾਲ ਸਾਹਿਬ ਇਹ ਸਵਾਲ ਪੁੱਛ ਰਹੇ ਨੇ ਕਹਿੰਦੇ ਤੁਸੀਂ ਦੱਸੋ ਤਾਂ ਸਹੀ ਐਸਜੀਪੀਸੀ ਚ ਕਿੱਥੇ ਸਿਆਸੀ ਦਖਲਅੰਦਾਜ਼ੀ ਹੋ ਰਹੀ ਹੈ ਕਹਿੰਦੇ ਹੁਣ ਤਾਂ ਲਿਫਾਫੇ ਚੋਂ ਪ੍ਰਧਾਨ ਦੀ ਪਰਚੀ ਵੀ ਨਿਕਲਦੀ ਹੁਣ ਤਾਂ ਉੱਥੇ VOTING ਹੁੰਦੀ ਹੈ ਸੀਕ੍ਰੀਟ VOTING ਜਿਸ ਦੀ ਜਿਸ ਨੂੰ ਮਰਜ਼ੀ ਪਾ ਦੇਣ ਐਸਜੀਪੀਸੀ ਦੇ ਮੈਂਬਰ ਕੋਈ ਦਖਲਅੰਦਾਜ਼ੀ ਨਹੀਂ ਜਾਂ ਤਾਂ ਦੱਸੋ ਕਿੱਥੇ ਦਖਲਅੰਦਾਜ਼ੀ ਹੋ ਰਹੀ ਹੈ ਜਿਹੜੀ ਤੁਸੀਂ ਬੰਦ ਕਰਨ ਦੀ ਮੰਗ ਕਰ ਰਹੇ ਹੋ ਸਿੱਧਾ ਜੀ ਅਸੀਂ ਜਿਹੜੀ ਅੱਜ press ਨੂੰ ਕੋਈ ਗੱਲ ਆਖੀ ਆ ਜੀ ਉਹ ਸਿਰਫ ਤੇ ਸਿਰਫ ਚੋਣਾਂ ਕਮੇਟੀ ਦੀ ਰਿਪੋਰਟ ਨੂੰ ਲੈ ਕੇ ਆ ਜੀ ਅਸੀਂ ਨਹੀਂ ਕਹ ਰਹੇ ਜੀ ਚੋਣਾਂ ਕਮੇਟੀ ਦੀ ਰਿਪੋਰਟ ਜਿਹਦੇ ਵਿੱਚ ਐਜੀਪੀਸੀ ਤੇ ਪ੍ਰਬੰਧ ਬਾਰੇ ਜੋ ਸੰਗਤ ਨੇ ਕਿਹਾ ਜੋ ਵਰਕਰਾਂ ਨੇ ਕਿਹਾ ਜਾਂ ਕਾਲੀ ਦਲ ਦੇ ਜਿਹੜੇ ਸਮਰਥਕ ਸੀ ਉਹਨਾਂ ਨੇ ਸਾਨੂੰ ਰੋਸ਼ਨੀ ਦਿਟਾਇਆ ਕਈ ਗੱਲਾਂ ਤੋਂ ਤੇ ਉਹਨਾਂ ਨੇ ਸੁਝਾਅ ਵੀ ਦਿੱਤੇ ਹਾਂ ਐਸਜੀਪੀਸੀ ਦੀ ਕਾਰਜਸ਼ਾਲੇ ਨੂੰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਸੰਗਤ ਨੇ ਅਤੇ ਵਰਕਰਾਂ ਨੇ ਸੁਝਾਅ ਦਿੱਤੇ ਸੀਗੇ ਜਿਹੜੀ ਜੂਨਾ ਕਮੇਟੀ ਵਿੱਚ ਦਰਜ ਨੇ ਉਹੀ ਅਸੀਂ ਅੱਜ ਗੱਲ ਆਖੀ ਆ ਨਹੀਂ ਪਰ ਗੱਲ ਤਾਂ ਇਹ ਹੈ ਨਾ ਕਿ ਉਹ ਇੱਕ ਡਾਇਲੌਗ ਦੀ ਤਰ੍ਹਾਂ ਬਣ ਗਿਆ ਗਰੇਵਾਲ ਸਾਹਿਬ ਹੈਗੇ ਨੇ ਸਾਡੇ ਨਾਲ ਤੁਹਾਨੂੰ ਸੁਣ ਰਹੀ ਹੋਣਗੇ ਕਹਿੰਦੇ ਸਿਆਸੀ ਦਖਲਅੰਦਾਜ਼ੀ ਹੈ ਸਿਆਸੀ ਦਖਲਅੰਦਾਜ਼ੀ ਹੈ ਬਸ ਇਹ ਡਾਇਲੌਗ ਦੀ ਤਰ੍ਹਾਂ ਬਣ ਗਿਆ ਕਿੱਥੇ ਹੈ ਸਿਆਸੀ ਦਖਲਅੰਦਾਜ਼ੀ ਕਿ ਕੋਈ ਜਿਹੜੀ ਐਪੁਆਇੰਟਮੈਂਟ ਹੈ ਉਹ ਸਿਆਸੀ ਦਖਲਅੰਦਾਜ਼ੀ ਕਰਕੇ ਕਰ ਦਿੱਤੀ ਕੁਝ ਤਾਂ ਪਤਾ ਲੱਗੇ ਕਿ ਹਾਂ ਕਿੱਥੇ ਸਿਆਸੀ ਦਖਲਅੰਦਾਜ਼ੀ ਹੋ ਰਹੀ ਹੈ ਐਸਜੀਪੀਸੀ ਨੂੰ ਦਰੁਸਤ ਕੀਤਾ ਜਾਵੇ ਚਲੋ ਮੈਂ ਵਰੁਣ ਜੀ ਤੁਹਾਨੂੰ ਦੱਸਦਾ ਵੇਖੋ ਇਹ ਗੱਲਾਂ ਕੋਈ ਆਪਾਂ ਸਾਰੀਆਂ ਨੈਗੇਟਿਵ ਨਹੀਂ ਕਰਦੇ ਜਦੋਂ ਤੋਂ ਸੁਧਾਰ ਕਰਨੇ ਸ਼ੁਰੂ ਕੀਤੇ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਜੀ ਉਹ ਕਹਿ ਸਕਦੇ ਆ ਫਰਕ ਵੀ ਪਿਆ ਹੈ ਠੀਕ ਹੈ ਐਸੀ ਗੱਲ ਨਹੀਂ ਹੈ ਫਰਕ ਵੀ ਪਿਆ ਆ ਚਾਹੇ ਉਹ ਸਰਾਮਾਂ ਦੀ ਬੁਕਿੰਗ ਵਿੱਚ ਆ ਜਾਂ ਪ੍ਰਬੰਧ ਵਿੱਚ ਆ ਜਾਂ ਜਿਹੜੇ ਆਪਣੇ ਮੁਲਾਜ਼ਮ ਆ ਉਹਨਾਂ ਦੇ ਵਰਤਾਰੇ ਵਿੱਚ ਆ ਇਹ ਗੱਲਾਂ ਜੇ ਕੁਝ ਚੰਗੀਆਂ ਹੋਈਆਂ ਤਾਂ ਸੰਗਤ ਉਸ ਨੂੰ ਸਤਿਕਾਰ ਵੀ ਕਰਦੀ ਆ ਪਰ ਅਸੀਂ ਤਾਂ ਮੈਂ ਫੇਰ ਤੁਹਾਨੂੰ ਕਹੂੰਗਾ ਐਸਜੀਪੀਸੀ ਦੇ ਸੰਬੰਧ ਵਿੱਚ ਤਾਂ ਇੱਕ ਤਾਂ ਪਾਰਦਰਸ਼ੀ ਆਪਣੇ ਸੰਗਤ ਚਾਹੁੰਦੀ ਆ ਪਾਰਦਰਸ਼ੀ ਠੀਕ ਹੈ ਉੱਥੇ ਨਾ ਉੱਥੇ ਵੀ ਜਿਹੜਾ ਆਪਣਾ ਕਈ ਵਾਰੀ ਹੁੰਦਾ ਨਾ ਵੀ ਜਿਹੜੇ ਮੈਂਬਰ ਨੇ ਆ ਕਹ ਲੋ ਵੀ ਆਈਪੀ ਕਲਚਰ ਦੀ ਗੱਲ ਆਮ ਹੋ ਗਈ ਆ ਵੀ ਆਈਪੀ ਕਲਚਰ ਚੱਲਦਾ ਉਹ ਵੀ ਸੰਗਤ ਨੂੰ ਚੰਗਾ ਨਹੀਂ ਲੱਗਦਾ ਫੇਰ ਐਜੀਪੀਸੀ ਜਿਹੜਾ ਮੈਂਬਰ ਹੈ ਉਹ ਇਲੈਕਸ਼ਨ ਨਾਲ ਲੜੇ ਇਹ ਵੀ ਕਿਹਾ ਵੀ ਚਲੋ ਰਾਜਨੀਤਿਕ ਖੇਤਰ ਵੱਖਰਾ ਆ ਤੇ ਆਪਣੇ ਜਿਹੜਾ ਸਿਆਸਤ ਦਾ ਖੇਤਰ ਵੱਖਰਾ ਆ ਜੀ ਜਿਹੜੇ ਐਜੀਪੀਸੀ ਦੇ ਆਪਣੇ ਅਭੇਦਕਾਰੇ ਨੇ ਜਾਂ ਕੋਈ ਵੀ ਜਿਹੜਾ ਹੈਗਾ ਆ ਸਿਹਤ ਸਭਾਵਾਂ ਵਿੱਚ ਕੋ ਹਸਪੀਟਲ ਹੈ ਜਾਂ ਕਾਲਜ ਹੈ ਉਹਦੇ ਵਿੱਚ ਜਿਹੜੀ ਸਿਆਸੀ ਨਿਯੁਕਤੀਆਂ ਨਹੀਂ ਚਾਹੀਦੀਆਂ ਕਿ ਅਸੀਂ ਜਿਹੜੇ ਆਪਣੇ ਲੀਡਰ ਨੇ ਉਹਨਾਂ ਦਾ ਉਹਦੇ ਵਿੱਚ ਦਖਲ ਨਹੀਂ ਚਾਹੀਦਾ ਸੋ ਥੈਟ ਸੰਗਤ ਦਾ ਭਰੋਸਾ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਉਹਨਾਂ ਅਦਾਰਿਆਂ 'ਤੇ ਹੋਵੇ। ਹਾਂ ਠੀਕ ਹੈ। ਕਈ ਵਾਰੀ ਕੋਈ ਆਪਣਾ ਧਾਰਮਿਕ ਜਿਹੜਾ ਲੀਡਰ ਆ ਉਹ ਯੋਗ ਹੁੰਦਾ ਹੈ ਉੱਥੇ ਸੇਵਾ ਕਰਨ ਲਈ। ਇਹ ਨਹੀਂ ਸਾਰਿਆਂ ਲਈ ਗੱਲ ਨਹੀਂ ਕਰਦਾ ਮੈਂ। ਕਿ ਯੋਗ ਵੀ ਹੁੰਦੇ ਆ ਉਹ ਸੇਵਾ ਕਰ ਲੈ ਕਰ ਵੀ ਸਕਦੇ ਆ। ਠੀਕ ਹੈ। ਬਟ ਜਿੱਥੇ ਆਪਣੇ ਨਾ ਆਪਣੇ ਲੋਕਾਂ ਦਾ ਅਤਰਾਜ ਆ ਕਈ ਵੇਲੇ ਲਾਹਮੇ ਆਉਂਦੇ ਆ ਤੇ ਆਪਾਂ ਕਈ ਵਾਰੀ ਪੱਖਪਾਤ ਕਰ ਜਾਂਦੇ ਆ। ਜੇ ਜਿਸਿੱਦਾ ਜਿਵੇਂ ਗੁਰੂ ਕਰਾਂ ਦੀ ਸੇਵਾ ਸੰਭਾਲ ਕਰਦੀ ਹੈ ਲੋਕ ਚਾਹੁੰਦੇ ਵੀ ਕਿ ਜਿਵੇਂ ਗੁਰੂ ਸਾਹਿਬ ਦਾ ਫਲਸਫਾ ਬਿਲਕੁਲ ਸਚਾਈ ਦਾ ਇਮਾਨਦਾਰੀ ਦਾ ਕਿਸੇ ਨਾ ਕੋਈ ਭੇਦ ਭਾਵ ਨਹੀਂ ਉਹ ਤਾਂ ਆਪਣੇ ਹਰ ਸਾਰਾ ਪ੍ਰਬੰਧ ਉਹਦਾ ਹੋਣਾ ਚਾਹੀਦਾ ਕਿਸੇ ਵੀ ਆਪਣੇ ਪੱਖੋਂ ਸੋ ਇਹ ਗੱਲ ਹੈ ਠੀਕ ਹੈ ਤੁਹਾਡੇ ਤੁਹਾਡੇ ਦੋ ਤਿੰਨ ਪੁਆਇੰਟ ਆ ਗਏ ਗਰੇਵਾਲ ਸਾਹਿਬ ਤੱਕ ਆਵਾਜ਼ ਪਹੁੰਚ ਰਹੀ ਹੋएगी ਗਰੇਵਾਲ ਸਾਹਿਬ ਦੇਖੋ ਮੈਂ ਗੌਰਵ ਜੀ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਮੇਰੇ ਮਨ ਦੇ ਵਿੱਚ ਵਡਾਲਾ ਸਾਹਿਬ ਲਈ ਬਹੁਤ ਵੱਡੀ ਰਿਸਪੈਕਟ ਹੈ ਕਿਉਂਕਿ ਇਹਨਾਂ ਦੇ ਪਿਤਾ ਜੀ ਨਾਲ ਮੇਰਾ ਬਹੁਤ ਚੰਗਾ ਹਾਲਾਂਕਿ ਉਸ ਉਮਰ ਦੇ ਸਤਾਵਕ ਮੈਂ ਬਹੁਤ ਛੋਟਾ ਹੂੰਗਾ ਜੀ ਪਰ ਮੈਂ ਉਹਨਾਂ ਦੀ ਬਹੁਤ ਕਦਰ ਕਰਦਾ ਸੀ ਉਹ ਬਹੁਤ ਕਾਬਲ ਬੰਦੀ ਸੀ ਹਮ ਇਹਨਾਂ ਨੇ ਉਹਦੀ ਵਿਰਾਸਤ ਨੂੰ ਸੰਭਾਲਿਆ ਤੇ ਇਹਨਾਂ ਨੇ ਜਿਹੜੀ ਗੱਲ ਕਹੀ ਹੈ ਮੈਨੂੰ ਬਹੁਤ ਚੰਗੀ ਲੱਗੀ ਮੈਨੂੰ ਆਸ ਵੀ ਇਹੋ ਹੀ ਸੀ ਹਮ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਪਹਿਲਾਂ ਨਾਲੋਂ ਪ੍ਰਬੰਧ ਸੁਧਰੇ ਆ ਠੀਕ ਹੈ ਇਸ ਵਿੱਚ ਕੋਈ ਸ਼ੱਕ ਨਹੀਂ ਹਮ ਹੁਣ ਉਹ ਜਿਹੜਾ ਵੀਆਪੀ ਕਲਚਰ ਦੀ ਗੱਲ ਕਰਦੇ ਆ ਮੈਂ ਤੁਹਾਨੂੰ ਦੱਸ ਦਿਆਂ ਜੀ ਕਿ ਮੈਨੂੰ 11 ਸਾਲ ਹੋ ਗਏ ਜੀ ਮੈਂ ਆਪਣੀ ਗੱਲ ਕਰ ਦਿਆਂ ਤੇ ਮੈਂ ਹੋਰ ਖਾਤਿਆਂ ਦੀ ਵੀ ਕਰਦਾ 11 ਸਾਲ ਹੋ ਗਏ ਮੈਂ ਅੱਜ ਤੱਕ ਆਊਟ ਆਫ ਦੀ ਵੇ ਮੱਥਾ ਟੇਕਣਾ ਦਰਬਾਰ ਸਾਹਿਬ 'ਚ ਨਹੀਂ ਗਿਆ ਲਾਈਨ 'ਚ ਲਾ ਕੇ ਜਾਣਾ ਛੋਟੀ ਲਾਈਨ 'ਚ ਲਾ ਕੇ ਚੱਲ ਜਾਣਾ ਠੀਕ ਹੈ ਜਿਹਦਾ ਮਤਲਬ ਉਹਦਾ ਕਾਰਨ ਕੀ ਆ ਵੀ ਨਮਸਕਾਰ ਗੁਰੂ ਨੂੰ ਬਾਹਰੋਂ ਵੀ ਕਰ ਲਈ ਪਰ ਜੇ ਅਸੀਂ ਉਸ ਦੀ 16 ਗਏ ਕਹਿੰਦੇ ਨੇ ਨਿਜਮਾਵਲੀ ਜਿਹਨੂੰ ਵੀਆਈਪੀ ਕਚਰਾ ਆਪਾਂ ਕਹਿੰਦੇ ਆ ਤੇ ਫਿਰ ਬਾਕੀ ਸੰਗਤ ਬਾਕੀ ਸੰਗਤ ਜਿਹੜੀ ਆ ਜੋ ਜਿਹੜੇ ਜਿਹੜੇ ਰਾਣਾ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਜਿਹੜੇ ਸੂਨਾ ਕਾਲਜਾ ਬਿਲਕੁਲ ਮੈਂ ਇਸ ਗੱਲ 'ਚ ਮੰਨਣ ਨੂੰ ਵੀ ਤਿਆਰ ਹਾਂ ਜੀ ਕਿ ਪਿਛਲੇ ਸਮੇਂ 'ਚ ਕੋਈ ਇੱਕ ਸਾਡਾ ਕਾਰਜਕਾਲ ਆਇਆ ਜਦੋਂ VOTING ਨਹੀਂ ਸੀ ਹੋਈ ਉਹ ਸਮੇਂ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਬੇਨਿਜ਼ੀਆਂ ਹੋਈਆਂ ਕਹਿਣ ਕੋਈ ਕਰੇ ਚਲੋ ਮੈਂ ਉਹਨਾਂ ਦੇ ਜਿਹੜੇ ਅੱਜ ਧਰਤੀ ਦੇ ਨਹੀਂ ਹੈਗੇ ਸੁਣਕਾਂ 'ਚ ਬਾਤਾਂ ਹੋਵੇ ਉਹਨਾਂ ਦਾ ਮੈਂ ਨਾਮ ਲੈਣ ਦੀ ਗੱਲ ਨਹੀਂ ਕਰਦਾ ਕੁਝ ਨਹੀਂ ਬੇਨਿਜ਼ੀਆਂ ਹੋਈਆਂ ਪਰ ਅੱਜ ਇਹ ਹਾਲਾਤ ਨੇ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਨਾ ਕਿ ਅੱਜ ਦੀ ਤਰੀਕ 'ਚ ਮੈਂ ਕਿਸੇ ਇੰਟਰਵਿਊ 'ਚ ਬੈਠਾ ਨਾ ਹੂੰ ਤਾਂ ਕਿਸੇ ਸੰਸਥਾ ਦੀ ਇੰਟਰਵਿਊ 'ਚ ਬੈਠਾ ਪ੍ਰਧਾਨ ਸਾਹਿਬ ਨੇ ਦੇਖੋ ਸਪਾਰਸ਼ਾਂ ਆਉਂਦੀਆਂ ਪ੍ਰਧਾਨ ਸਾਹਿਬ ਨੇ ਕਿਹਾ ਤਾਂ ਵੀ ਆ ਬੱਚਾ ਦੇਖ ਲਿਓ ਤਾਂ ਉੱਥੇ ਇਹ ਜ਼ਰੂਰੀ ਨਹੀਂਗਾ ਕਿ ਪ੍ਰਧਾਨ ਸਾਹਿਬ ਵਾਲੇ ਤੇ ਟਿਕ ਮਾਰ ਦਿੱਤੀ ਤੇ ਤੁਸੀਂ ਉਹ ਇਹ ਗੱਲ ਕਹਿ ਦਿਓ ਕਿ ਇਹ ਰੱਖਣਾ ਹੀ ਰੱਖਣਾ ਪ੍ਰਧਾਨ ਸਾਹਿਬ ਨੂੰ ਜਵਾਬ ਦਿੱਤਾ ਜਾਂਦਾ ਅੰਦਰ ਕਿ ਪ੍ਰਧਾਨ ਸਾਹਿਬ ਇਹ ਬੱਚਾ ਕਾਬਲ ਨਹੀਂ ਹੈ ਤੇ ਪ੍ਰਧਾਨ ਸਾਹਿਬ ਦਾ ਵੀ ਕਦੇ ਕੋਈ ਰਿਐਕਸ਼ਨ ਨਹੀਂ ਆਇਆ ਦੇਖੋ ਕੋਸ਼ਿਸ਼ ਹੈ ਕੌਸਿਸ ਹੈ ਤੇ ਪਹਿਲਾਂ ਨਾਲੋਂ ਸੁਧਾਰ ਹੈ ਠੀਕ ਹੈ ਉਹ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਜਿਹੜੀ ਸਾਡੇ ਇਹ ਭਰਾ ਨੇ ਨਹੀਂ ਠੀਕ ਹੈ ਤੁਹਾਡਾ ਪੁਆਇੰਟ ਆ ਨਹੀਂ ਗਰਵਾਲ ਸਾਹਿਬ ਦੇਖੋ ਗੱਲ ਇਹ ਕਿ ਬਡਾਲਾ ਸਾਹਿਬ ਨੇ ਇੱਕ ਬਹੁਤ ਅਹਿਮ ਗੱਲ ਕਹੀ ਕਿ ਜੇਕਰ ਬਦਲਾਅ ਕੁਝ ਹੋਇਆ ਹੈ ਕੁਝ ਸੁਧਾਰ ਹੋਇਆ ਹੈ ਤਾਂ ਸੰਗਤ ਉਸ ਨੂੰ ਲੈ ਕੇ ਸ਼ਲਾਗਾ ਵੀ ਕਰਦੀ ਹੈ ਔਰ ਬਡਾਲਾ ਸਾਹਿਬ ਉਸੇ ਉਸੇ ਗੱਲ ਨੂੰ ਅੱਗੇ ਵਧਾਉਂਦੇ ਨਜ਼ਰ ਆਏ ਬਡਾਲਾ ਸਾਹਿਬ ਦੇਖੋ ਮਰਾਗ ਦੇ ਲਈ ਵੀ ਮੈਂ ਕਦਰ ਕਰਦਾ ਹਾਂ ਹਮ ਬਡਾਲਾ ਸਾਹਿਬ ਜੀ ਠੀਕ ਹੈ ਜੋ ਗੱਲ ਸਹੀ ਹੈ ਗਰੇਵਾਲ ਸਾਹਿਬ ਆਪਾਂ ਸਾਰੇ ਬਰਾਵਣੇ ਸਹੀ ਗੱਲ ਹੀ ਕਰਨੀ ਹੈ ਜੀ ਕੋਈ ਅਸ਼ਕਲ ਨਹੀਂ ਹੈ। ਨੀਪਰ ਬਡਾਲਾ ਸਾਹਿਬ ਤੁਹਾਡੇ ਤੁਹਾਡੀਆਂ ਗੱਲਾਂ ਤੋਂ ਇਸ ਸਮੇਂ ਲੱਗ ਰਿਹਾ ਕਿ ਤੁਹਾਡਾ ਜਿਹੜਾ ਇਤਰਾਜ਼ ਜਾਂ ਨਰਾਜ਼ਗੀ ਹੈ ਉਹ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਜ਼ਿਆਦਾ ਹੈ। ਐਸਜੀਪੀਸੀ ਦੇ ਕੰਮਕਾਜ ਨੂੰ ਲੈ ਕੇ ਤੁਹਾਨੂੰ ਥੋੜੇ ਬਹੁਤ ਕਿੰਤੂ ਪਰੰਤੂ ਹੈਗੇ ਨੇ। ਬਾਕੀ ਤੋਂ ਲੱਗ ਰਿਹਾ ਕਿ ਚਲੋ ਅੱਗੇ ਨਾਲੋਂ ਸੁਧਾਰ ਹੋ ਗਿਆ। ਬਹੁਤ ਬਹੁਤ ਫਰਕ ਹੈ ਜੀ। ਜੀ। ਮਤਲਬ ਤੁਹਾਡਾ ਤੁਹਾਡਾ ਮੇਨ ਫੋਕਸ ਜਿਹੜਾ ਹੈਗਾ ਉਹ ਸ਼ਰੋਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਹੈ। ਇਦਾਂ ਜੀ ਵਰਨੂ ਜੀ ਗੱਲ ਇਦਾਂ ਵੀ ਸਾਡੀ ਨਰਾਜ਼ਗੀ ਕਾਦੀ ਹੈ ਜੀ ਲ ਅਜੀ ਤਾਂ ਜੋ ਜੋ ਆਪਣੇ ਵਰਕਰ ਮੰਗ ਕਰ ਰਹੇ ਨੇ ਜੋ ਆਪਣੇ ਲੀਡਰ ਕਹਿ ਰਹੇ ਨੇ ਕੱਲਾ ਕੱਲਾ ਵਿਅਕਤੀ ਕਹਿ ਰਿਹਾ ਅਜੀ ਦੇਖੋ 2000 ਕਿੰਨੇ ਤੋਂ ਚੱਲੇ ਆ ਸਾਸਬੂਜੀਤ ਸਿੰਘ ਬਾਦਲਨਾ ਅੱਜ ਵੀ ਅਸੀਂ ਉਹਨਾਂ ਨੂੰ ਰਿਗਾਰਡ ਕਰਦੇ ਆਂ ਬਟ ਅਸੀਂ ਜਿਵੇਂ ਆਪਾਂ ਅਕਾਲੀ ਲੀਡਰਸ਼ਿਪ ਅੱਖਾਂ ਮੀਟ ਕੇ ਬੈਠੀ ਰਹੇ ਨੇ ਨੇਰੇਜ ਚੋਰੇ ਜਾਈਏ ਕੰਨ ਤੇ ਲਿਖਿਆ ਆਪਾਂ ਦੱਸਦਾ ਨਹੀਂ ਤਾਂ ਫੇਰ ਤਾਂ ਅਕਾਲੀ ਦਲ ਦੀ ਹੋਂਦ ਖਤਰੇ ਵਿੱਚ ਇਸ ਵੇਲੇ ਹੈਗੀ ਆ ਕਿ ਉਹ ਕਰੀਏ ਦੱਸੋ ਜਾਂ ਤਾਂ ਛੱਡ ਕੇ ਘਰ ਵੇ ਜੀ ਇਹ ਨਹੀਂ ਇਸ ਇਸ ਗੱਲ ਦਾ ਸਾਨੂੰ ਦਰਦ ਹੈ ਵੀ ਅਸੀਂ ਸਿੱਖ ਪੰਥ ਵਾਸਤੇ ਜੰਮੇ ਆ ਪਰੇ ਹੁਣ ਜਾਲਾ ਸਭ ਪਿਛਲੇ ਕਰੀਬ ਇੱਕ ਹਫ਼ਤੇ ਤੋਂ ਉਹੀ ਗੱਲਾਂ ਹੋ ਰਹੀਆਂ ਨੇ ਤੁਸੀਂ ਕਹਿੰਦੇ ਹੋ ਕਿ ਵਰਕਰਾਂ ਦੀ ਆਵਾਜ਼ ਹੈ ਜਿਹੜੇ ਅਕਾਲੀ ਦਲ ਦੇ ਲੀਡਰ ਹੈਗੇ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ 90% ਤੋਂ ਜ਼ਿਆਦਾ 99% ਜਿਹੜੇ ਵਰਕਰ ਨੇ ਜਾਂ ਫਿਰ ਅਹੁਦੇਦਾਰ ਨੇ ਉਹ ਸੁਖਬੀਰ ਬਾਦਲ ਦੇ ਨਾਲ ਨੇ ਉਹ ਹੁਣ ਫਿਰ ਕੇ ਗੱਲ ਉੱਥੇ ਹੀ ਪਹੁੰਚ ਜਾਂਦੀ ਹੈ ਜੀ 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 ਚਲੋ ਇਹ ਜਿਹੜੇ ਅਹੁਦੇਦਾਰ ਐ ਨਾ ਜੀ ਜੇ ਉਹਨਾਂ ਨੂੰ ਨਾ ਉਹਨਾਂ ਦੇ ਦਿਲੋਂ ਪੁੱਛੋ ਜੀ ਕਿ ਕੀ ਚਾਹੁੰਦੇ ਆ ਹੂੰ ਤੇ ਉਹ 90% ਚਾਹੁੰਦੇ ਹੋਣਗੇ ਵੀ ਕੋਈ ਤਬਦੀਲੀ ਆਵੇ ਤਾਂ ਹੀ ਅਕਾਲੀ ਦਲ ਦਾ ਕੋਈ ਆਪਣੇ ਫਾਇਦਾ ਹੋ ਸਕਦਾ ਅਕਾਲੀ ਦਲ ਤਾਂ ਹੀ ਤਕੜਾ ਹੋ ਸਕਦਾ ਜੀ ਅਕਾਲੀ ਦਲ ਵਿੱਚ ਲੋਕਾਂ ਦਾ ਵਿਸ਼ਵਾਸ ਤਾਂ ਮਣ ਸਕਦਾ ਆ 90% ਇਹ ਚਾਹੁੰਦੇ ਇਹ ਸੋਚਦੇ ਆ ਉਹਨਾਂ ਦੇ ਮਨ 'ਚ ਇਹ ਗੱਲ ਬਿਲਕੁਲ ਪੱਕਾ ਉਹਨਾਂ ਦਾ ਇਹ ਜਿਹੜਾ ਹੈਗਾ ਮਨ ਦਾ ਵਿਚਾਰ ਆ ਹੂੰ ਬਟ ਬਟ ਨਹੀਂ ਉਹ ਕਰ ਪਾਉਂਦੇ ਨਹੀਂ ਉਹ ਕਹਿ ਪਾਉਂਦੇ ਉਹਨਾਂ ਦੀ ਕੀ ਆਪਣੇ ਵਿਚਾਰਾਂ ਦੀ ਹੈਗੀ ਆ ਮਜ਼ਦੂਰੀ ਪਰ ਦੇਖੋ ਗੱਲ ਇਹ ਹੈ ਕਿ ਉਹਨਾਂ ਦੇ ਉਹਨਾਂ ਦੇ ਲਫ਼ਜ਼ਾਂ ਅਲਫ਼ਾਜ਼ਾਂ ਤੇ ਉਹ ਕੀ ਬੋਲ ਰਹੇ ਨੇ ਉਹੀ ਸਾਨੂੰ ਉਸ ਦੇ ਉੱਤੇ ਭਰੋਸਾ ਕਰਨਾ ਹੋਏਗਾ ਨਾ ਹੁਣ ਕਿਸ ਦੇ ਦਿਲ ਦੇ ਵਿੱਚ ਕੀ ਆਪਾਂ ਅੰਦਰ ਵੜ ਕੇ ਤਾਂ ਨਹੀਂ ਦੇਖ ਸਕਦੇ ਇਹ ਤਾਂ ਦੇਖੋ ਤੁਸੀਂ ਵੀ ਚਲੋ ਅਸੀਂ ਫਿਰ ਜੋ ਜੋਂ ਝੁੰਡਾ ਕਮੇਟੀ ਨੇ ਜੀ ਆਪਣੇ ਲੋਕਾਂ ਤੋਂ ਜਿਹੜੀ ਆਪਣੇ ਉਹਨਾਂ ਦੀ رائے ਲਈ ਆ ਤਿੰਨ ਮਹੀਨੇ ਦੀ ਐਕਸਰਸਾਈਜ਼ ਹੋਈ ਆ ਸਾਰੇ ਪੰਜਾਬs ਗਏ ਆ ਤੇ ਉਹ ਸੀ ਲਿਖ ਕੇ ਦੇ ਦਿੱਤੀ ਠੀਕ ਹੈ ਉਹ ਪਤਾ ਕੀ ਹੈ ਜੀ ਅਕਾਲੀ ਦਲ ਦੇ ਦੇਖੋ ਇਹੀ ਤਾਂ ਆਪਣੇ ਝਗਾਟਿਆ ਜੀ ਤਾਂ ਹੀ ਅਕਾਲੀ ਅਕਾਲੀ ਦਲ ਥੱਲੇ ਜਾ ਰਿਹਾ ਜੀ ਆਪਣਾ ਲੋਕਾਂ ਦਾ ਵਿਸ਼ਵਾਸ ਟੁੱਟ ਰਿਹਾ ਆ ਆਪਣਾ ਕਾਡਰ ਬੋਰਡ ਨਹੀਂ ਪਾ ਰਿਹਾ ਵਰਕਰ ਬੋਰਡ ਨਹੀਂ ਪਾ ਰਿਹਾ ਸਾਨੂੰ ਉਹ ਕਹਿ ਰਹੇ ਨੇ ਤੁਸੀਂ ਤਾਂ ਗਿੰਟੀ ਜੀ ਹੈ ਨਹੀਂਗੇ ਹੁਣ ਪੰਜਾਬ ਦੀ ਰਾਜਨੀਤੀ ਚ ਹਮ ਬੀਜੇਪੀ ਆਪਣੀ ਸਾਡੀ ਜਗ੍ਹਾ ਲੈਣ ਨੂੰ ਫਿਰਦੀ ਆ 2027 ਵਿੱਚ ਤਾਂ ਫਿਰ ਜੇ ਹੁਣ ਵੀ ਕੁਛ ਨਾ ਕਰਾਂਗੇ ਤਾਂ ਫਿਰ ਗੱਲ ਵੀ ਕੀ ਹੈ ਜੀ ਇਕੱਠੇ ਬੈਠ ਕੇ ਚਲੋ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਦੇਖੋ ਪਾਰਟੀ ਦਾ ਗ੍ਰਾਫ ਵੋਟਾਂ ਵਾਲੇ ਪਾਸੇ ਨੂੰ ਤਾਂ نیچے ਗਿਆ ਉਹਦੇ ਉਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ ਹਾਂ ਜੀ ਚਲੋ ਮੇਰੇ ਕੋ ਸਮਝ ਆਤਮ ਹੋ ਗਿਆ ਗਰੇਵਾਲ ਸਾਹਿਬ ਇੱਕ ਬਹੁਤ ਛੋਟੀ ਜੀ ਸਟੇਟਮੈਂਟ ਤੁਹਾਡੀ ਇਹ ਆਪਾਂ ਵਾਈਂਡ ਅਪ ਕਰਾਂਗੇ देखो कोई कोशिश नहीं मांग ले ਸਾਡਾ ਕੋਈ ਆਪਣੀ ਡਿਮਾਂਡ ਨਹੀਂ ਕੀ ਤੁਹਾਨੂੰ ਦੱਸ ਦਿਆਂ ਜੀ ਕੀ ਬਡਾਲਾ ਸਾਹਿਬ ਉਹ ਵਿਅਕਤੀ ਨੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੇ ਅੰਦਰ ਜੇ ਕੋਈ ਕਮਜ਼ੋਰੀ ਆ ਰਹੀ ਹੈ ਜਾਂ ਟੁੱਟਪਾ ਜਾ ਰਹੀ ਆ ਉਸ ਨੂੰ ਦੁਬਾਰਾ ਮਰਮਤ ਕਰਨ ਦੇ ਇਹ ਕਹਿੰਦੇ ਹੁੰਦੇ ਆ ਇਹਨਾਂ ਤੋਂ ਅਸੀਂ ਆਸ ਬੰਧਾ ਤੇ ਇਹ ਕਰਨਗੇ ਦੂਜੀ ਗੱਲ ਕੱਲੀ ਇਹ ਫੇਰ ਉਸ ਦਾ ਨਾ ਕਰੀਏ ਮੈਨੂੰ ਇਦਾਂ ਲੱਗਦਾ ਕਿ ਜੇ ਵਿੱਚ ਬੈਠ ਕੇ ਅਸੀਂ ਕਰਾਂਗੇ ਤੇ ਜ਼ਿਆਦਾ ਚੰਗਾ ਹੋਏਗਾ ਤੇ ਬਡਾਲਾ ਸਾਹਿਬ ਬੜੇ ਸਿਆਣੇ ਨੇ ਕੀ ਜੇ ਆਪਾਂ ਇਹ ਕਹੀਏ ਇੱਕ ਤਰਫਾ ਹੀ ਕਿ ਵੀ ਜੋ ਅਸੀਂ ਕਹਿਤਾ ਉਹਨੂੰ ਲਾਗੂ ਕਰ ਦਿੱਤਾ ਜਾਵੇ ਮੈਨੂੰ ਪਤਾ ਬਡਾਲਾ ਸਾਹਿਬ ਦੀ ਮਨਛਾ ਇਸ ਤਰ੍ਹਾਂ ਦੀ ਨਹੀਂ ਹੈ ਕਿ ਬਾਕੀ ਕੁਝ ਲੋਕ ਇਸ ਪਲੇਟਫਾਰਮ ਨੂੰ ਜਿਹੜਾ ਵਿਰੋਧੀ ਪਾਰਟੀ ਨੂੰ ਵਰਤ ਰਹੇ ਆ ਤੇ ਜਿਹੜਾ ਕਿ ਮਤਲਬ ਕੁਝ ਸ਼ਕਤੀਆਂ ਉਹਦੇ ਵਿੱਚੇ ਕੰਮ ਕਰ ਰਹੀਆਂ ਹੈ ਬਡਾਲਾ ਸਾਹਿਬ ਨੂੰ ਸਾਨੂੰ ਇਸ ਤਰ੍ਹਾਂ ਦੀ ਆਸ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਕਾਲੀਗਲ ਨੂੰ ਮਜ਼ਬੂਤ ਕਰਨ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਨਗੇ ਤਾਂ ਕਿ ਮੁਰਕੋ ਕਾਲੀਗਲ ਉੱਤੇ ਆ ਜਾਵੇ ਠੀਕ ਹੈ ਚਲੋ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ ਗਰੇਵਾਲ ਸਾਹਿਬ ਬਹੁਤ ਬਹੁਤ ਧੰਨਵਾਦ ਬਡਾਲਾ ਸਾਹਿਬ ਤੁਹਾਡਾ ਵੀ ਧੰਨਵਾਦ ਪਰ ਗੱਲ ਇਹ ਹੈ ਕਿ ਤੁਸੀਂ